ਦੱਸਿਓ ਕਮੈਂਟ ਕਰਕੇ ਕੀ ਰਿਪੋਰਟ ਆ। ਮਿਕਸ ਸਟੀਲ ਦਾ ਬੰਪਰ ਹੈ। ਹਾਂ, ਇਹਦਾ ਕਲੱਚ ਉਹ ਕਰ ਰੱਖਿਆ, ਖੋਲ ਰੱਖਿਆ। ਪੀਟੀ ਵਾਲਾ ਕਲੱਚ ਨਹੀਂ ਦੱਬਦਾ। ਟਰੈਕਟਰ ਵੀ ਕਹਿੰਦਾ ਨਾ ਮੇਰੇ ਘਰ ਵਾਲੀ ਕਿੱਥੇ ਜਾ ਰਹੀ ਆ। ਹੁਣ ਤਿੰਨ ਸਾਲ ਬਾਅਦ ਆਈ ਰੁੱਸੀ ਹੋਈ ਸੀ। ਕੀ ਹੋਇਆ? ਦੰਦੀ ਦੰਦੀ ਵੱਢ ਲਈ ਓਏ। ਇਹ ਸਭ ਤੋਂ ਭੈੜੀ ਚੀਜ਼ ਆ। ਆਹ ਸਪਿਨਰ ਮੁੰਡਿਓ ਫ੍ਰੀ ਮਿਲਨੇ ਨੇ ਤੁਹਾਨੂੰ, ਵੀਡੀਓ ਪੂਰੀ ਦੇਖਿਓ, ਫ੍ਰੀ ਫ੍ਰੀ ਮਿਲਨੇ ਨੇ। ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਈ? ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਚੱਲੇ ਆ ਬੰਪਰ ਲਵਾਉਣਾ। ਬੰਪਰ ਹੋ ਗਿਆ ਸੀ ਆਪਣਾ ਰੈਡੀ ਤੇ ਪਹਿਲਾਂ ਦੀਪੂ ਦੀ ਵੇਟ ਕਰ ਰਹੇ ਸੀ, ਦੀਪੂ ਹੋ ਗਿਆ ਲੇਟ। ਦੀਪੂ ਕਿੱਥੇ ਜਾ ਰਿਹਾ ਸੀ ਤੂੰ ਪਹਿਲਾਂ? ਦੀਪੂ ਤੂੜੀ ਵਾਲੀ ਸਮਾਨ ਤੇ ਜਾ ਰਿਹਾ ਸੀ, ਬੈਰਿੰਗ ਟੁੱਟ ਗਿਆ ਸੀ ਮਿੱਤਰ ਦੀ, ਆ ਮਿੱਤਰ ਦੀ ਮਸ਼ੀਨ ਦਾ ਦੀਪੂ ਬੈਰਿੰਗ ਪਾਉਣ ਗਿਆ ਸੀ, ਲੇਟ ਹੋ ਗਏ, ਘੰਟਾ ਹੋ ਗਿਆ ਵੇਟ ਕਰਦੇ ਨੂੰ, ਹੁਣ ਆਇਆ।
ਤੂੜੀ ਵਾਲੀ ਸਮਾਨ ਵੈਰੇ ਟੁੱਟ ਗਿਆ ਬਈ ਤੂੜੀ ਵਾਲੀ ਦਾ।
ਹੁਣ ਅਸੀਂ ਚਾਹ ਚੂਹ ਪੀ ਲਈ ਤੇ ਹੁਣ ਚੱਲਦੇ ਆ। Mustang ਕੱਢ ਰੱਖੀ ਸੀ ਬਾਹਰ, ਬੰਪਰ ਵੀ ਅਸੀਂ ਖੋਲਤਾ। ਬੰਪਰ ਹਜੇ ਆਪਣੇ ਕੋਲੇ ਪਿਆ ਗਾ ਤੇ ਉਹ ਕਟਾਉਣਾ ਨਹੀਂ ਹੈਗਾ, ਆਪਾਂ ਦੂਜੇ ਲੋਟ ਸੇਲ ਕਰ ਦਾਂਗੇ। ਉਹ ਆਪਾਂ ਬੰਪਰ ਹਜੇ ਰੱਖ ਲਿਆ ਤੇ ਹੁਣ ਆਪਾਂ ਚੱਲਦੇ ਆਂ ਬੰਪਰ ਲਵਾਉਣ। ਫਿਰ ਉਹ ਤੋਂ ਬਾਅਦ ਓਏ ਤੈਨੂੰ ਪਤਾ ਦੀਪੂ, ਮੈਨੇ ਮੈਨੂੰ ਲੱਗਦਾ ਦੋ ਹਜ਼ਾਰ ਬਾਈ ਚ ਪਾਈ ਸੀ ਇਹਦੇ ਮਗਰ ਤੂੜੀ ਵਾਲੀ।
ਇਹਦੇ ਮਗਰ।
ਹਾਂ, ਅੱਜ ਆਪਾਂ ਤੂੜੀ ਵਾਲੀ ਪਾ ਕੇ ਦੇਖਣੀ ਇਹਦੇ ਮਗਰ, ਠੀਕ ਆ? ਪਾ ਕੇ ਤਾਂ ਕੀ ਦੇਖਣੇ, ਖਿੱਚਦੀ ਆ, ਉਹ ਤਾਂ ਕੋਈ ਚੱਕਰ ਨਹੀਂ। ਰੀਲਾਂ ਰੂਲਾਂ ਬਣਾ ਲਾਂਗੇ ਵੱਡੇ ਡੈਕ 'ਚ। ਤੇ ਨਾਲੇ ਪਹਿਲਾਂ ਆਪਾਂ ਬੰਪਰ ਲਵਾ ਕੇ ਲਿਆਉਣਾ, ਫੇਰ ਆਪਾਂ ਸੁਖਰਾਜ ਕੋਲੇ ਚੱਲਾਂਗੇ ਖੇਤ। ਉਹ ਸ਼ਾਇਦ ਆਪਦੇ ਖੇਤ ਹੀ ਕਰ ਰਿਹਾ ਤੂੰ ਵੀ, ਉਹ ਤੇ ਚੱਲਦੇ ਉਹਦੇ ਵਾਲੀ ਮਸ਼ੀਨ ਪਾ ਕੇ ਆਪਾਂ, ਠੀਕ ਆ, ਰੀਲਾਂ ਰੂਲਾਂ ਬਣਾ ਕੇ ਚੱਲਾਂਗੇ। ਤੇ ਜੁੜੇ ਰਹੋ ਬਲੌਗ ਨਾਲ, ਕਰਾਉਣਾ ਦਰਸ਼ਨ ਫਿਰ ਵੱਡੇ ਬੰਪਰ ਦੇ। ਖਾ ਕੀ? ਹਾਂਜੀ, ਜਦੋਂ ਮੈਂ ਬਲੌਗ ਬਣਾਉਣ ਲੱਗਿਆ ਕਹਿੰਦਾ ਹੈਲੋ ਜੀ, ਹੈਲੋ, ਐ ਬਾਏ ਬਾਏ ਕਰ ਦੋ, ਬਾਏ ਕਰ ਦਿਓ ਜੀ, ਬਾਏ ਬਾਏ।
ਚੈੱਕ ਬਾਈ ਲੁੱਕ ਬਿਨਾ ਬੰਪਰ ਤੋਂ, ਡੈਕੇ ਦੀ ਨਾ ਗੱਲਾਂ।
ਲੈ ਵੀ ਮਿੱਤਰੋ, ਪਹੁੰਚ ਗਏ ਸ਼ਾਪ ਤੇ। ਬਣ ਗਿਆ ਬੰਪਰ ਆਪਣਾ, ਉਹ ਪਿਆ ਆਹ ਆਪਣੇ ਵਾਲਾ। ਲੈ ਵੀ ਮੁੰਡਿਓ, ਹੋ ਗਿਆ ਤਿਆਰ ਬੰਪਰ। ਲੈ ਵੀ ਦੀਪੂ, ਹੋ ਗਿਆ ਤਿਆਰ ਬੰਪਰ। ਤੁਸੀਂ
ਕਿਆ ਯਾ ਬ్రో।
ਹੁਣ ਧੱਕ ਦੇਣੀ ਆ, ਹਜੇ ਤਾਂ ਹੋਰ ਵੀ ਬਹੁਤ ਕੁਝ ਕਰਨਾ, ਅਗਲੇ ਬਲੌਗਾਂ 'ਚ ਦੇਖਿਓ ਫਿਰ।
ਅੱਜ ਤਾਂ ਜਾ ਕੇ ਤੂੜੀ ਕਰਨੀ ਆ, ਤੂੜੀ ਕਰਨੀ ਆ ਜਾ ਕੇ।
ਹਾਲ ਤਾਂ ਤੂੜੀ ਕਰਨੀ ਆ ਜਾ ਕੇ ਉਹਦਾ ਭੁੱਲੇ ਗਿਆ ਤੂੰ ਤਾਂ।
ਬੰਪਰ ਜ਼ਿਆਦੇ ਉਹਦਾ ਕਹਿੰਦਾ ਬੰਪਰ ਜ਼ਿਆਦੇ ਜ਼ੋਰ ਲਾਊਗਾ, ਪਹਿਲਾਂ ਨਹੀਂ ਹੋਈ ਤੂੜੀ ਹੈ।
ਨਾ ਪਹਿਲਾਂ ਥੋੜਾ ਹੋ ਗਿਆ ਜ਼ੋਰ ਲਾਊਗਾ
ਕਹਿੰਦਾ ਉਹ ਬਾਬਾ ਜੀ ਉੱਥੇ ਕਹਿੰਦਾ ਕਹਿੰਦਾ ਆਹ ਟਾਇਰ ਜ਼ਿਆਦੇ ਜ਼ੋਰ ਲਾਉਂਦੇ ਨੇ। ਕਹਿੰਦਾ ਡੈਕ ਨਾਲ ਜਾਨ ਵੱਧ ਗਈ, ਕਹਿੰਦਾ ਡੈਕ ਵੱਡਾ ਲਾ ਕੇ ਕਹਿੰਦਾ ਟਰੈਕਟਰ 'ਚ ਜਾਨ ਵੱਧ ਗਈ।
ਜ਼ਿਆਦਾ
ਮੈਂ ਹਾਂਜੀ ਜਾਨ ਵੱਧ ਗਈ।
ਜਾਨ ਵਗ ਰਹੀ ਹੈ। ਕਹਿੰਦੇ ਬਾਬੇ ਇੱਕ ਦਿਨ ਉੱਤੇ ਬੈਠ ਕੇ ਦੇਖ,
ਹੁਣ ਕਹਿੰਦਾ ਹਾਂ ਮੱਲੋ ਮੱਲੀ ਜੀ ਲੱਗਦਾ। ਹੁਣ ਬੰਪਰ ਨਾਲ ਪਾਵਰ ਵੱਧ ਜਾਣੀ ਆ, ਤੂੜੀ ਦੀ ਟਰਾਲੀ ਵੱਧ ਭਰੂਗਾ ਦੇਖੀ ਤੂੰ।
ਵੱਧ ਭਰੂ।
ਹੂੰ ਪਲੈਂਟ ਬੰਪਰ ਦੀ ਲਾਉਣੀਆਂ ਨੇ, ਸੁਰਾਖ ਮਾਰ ਰਹੇ ਸੀ ਹੁਣ ਉਹ 'ਚ। ਵੇਟ ਹੋ ਗਿਆ ਮਿੱਤਰੋ ਕੰਪਲੀਟ ਬੰਪਰ। ਖੜਾ ਨਾ ਕਰ ਲਾਂ ਥੱਲੇ ਲੱਗੂ। ਓਕੇ ਰਿਪੋਰਟਾਂ ਛਿਆਨਵੇਂ ਕਿਲੋ ਹੋ ਗਿਆ। ਇਹ ਨਾ ਤੂੰ ਟੈਨਸ਼ਨ ਲੈ, ਮੈਂ ਨਟ ਪਾ ਦਾਂਗਾ ਤਾਂ ਕਾਸ
ਇੱਧਰ ਪਾ ਦੇ ਇੱਧਰ, ਮੈਂ ਕੋਈ ਨਾ ਪਾ
ਉਧਰ ਬਸ ਉਹ ਪਾ ਦੇਗਾ
ਮੂਹਰੇ ਕਰ ਪਹਿਲਾਂ ਬਾਬੇ।
ਤਾਂ ਹੁਣ ਚੱਕ ਦੀਪੂ ਮੂਹਰੋਂ
ਚੱਕੀ ਕਰੇ ਬਈ।
ਹੋਰ ਚੱਕਾ
ਜ਼ਿਆਦੇ ਹੋ ਗਿਆ ਬਸ ਜਾਈ ਚੱਕਦਾ ਦੀਪੂ।
ਉਹ ਬਾਈ ਚੱਕ।
ਕੋਈ ਨਾ ਪਾਣਾ ਚੱਕ ਲੈਵਾਂਗੇ ਤਾਂ ਆ ਕਰ ਬੜੀ ਚੱਕੀ ਬਈ ਤੇ।
ਬਾਲ ਦੇ ਨੜ ਦੇ ਕਰ।
ਹਾਂ ਵੀ ਪਾ ਦੇ। ਲੈ ਵੀ ਮਿੱਤਰੋ, ਦੱਸਿਓ ਕਮੈਂਟ ਕਰਕੇ ਕੀ ਰਿਪੋਰਟ ਆ। ਮਿਕਸ ਸਟੀਲ ਦਾ ਬੰਪਰ ਹੈ। ਇਹਨਾਂ ਨੂੰ ਕਹਿ ਦੀ ਵੀ ਹੋਰ ਕੁਝ ਕਰਿਓ ਨਾ ਕਰਿਓ, ਅੱਧਾ ਘੰਟਾ ਗ੍ਰਾਈਂਡਰ ਤੇ ਲਾ ਦਿਓ ਬਸ। ਹਾਂ ਹਜੇ ਚਾਦਰ ਜੀ ਰਹਿ ਗਈ, ਬਾਕੀ ਤਾਂ ਕਰਤਾ ਓਕੇ ਰਿਪੋਰਟ ਨਾਲ। ਸਫਾਈ ਦੇਖੋ ਕਿਹੜੇ ਨੇ ਲਾਇਆ, ਇਹਨੂੰ ਇਹਨੂੰ ਲਾਇਆ ਸੀ ਕਿ ਤੈਂ ਲਾਇਆ?
ਸਿਲੰਡਰ ਮੈਂ
ਹਾਂ ਅੱਛਾ, ਨਹੀਂ
ਪਹਿਲਾਂ ਮੈਂ ਲਾ ਦਿਆ, ਹੁਣ ਮੈਂ ਲਾ
ਜਿੰਨੀ ਸਫਾਈ ਹੋਣਾ ਇਦੋਂ ਬਾਅਦ ਦੇ ਆਣੀ ਆ, ਦੇਖ ਲੈ ਰੰਗ ਨਾਲ ਹੁਣ।
ਹੂੰ
ਨਹੀਂ ਯਾਰ ਉਹ ਚ ਗੁੱਟੀ ਪਈ ਆ ਬਾਈ, ਮੈਂ ਲੈ ਕੇ ਆਇਆ ਸੀ ਹੁਣ ਪਾਨੇ ਨਾਲ ਤਿਲਕੀ ਜਾਂਦਾ ਤੁਹਾਡਾ ਪਾਨਾ ਜਾਂ ਨਟ ਜੇ ਖਰਾਬ ਹੋਈ ਜਾਂ।
ਚੱਕਾਂਗੇ, ਚੱਕਾਂਗੇ ਉੱਪਰ ਚੱਕਾਂਗੇ ਮੜਿਆ, ਉੱਪਰ ਚੱਕਾਂਗੇ।
ਹਾਂ ਉੱਪਰ ਚੱਕ ਕੇ ਲੈ ਵੀ ਮਿੱਤਰੋ, ਲਾਈਟਾਂ ਵੀ ਕੱਸਤੀਆਂ, ਹੋ ਗਿਆ ਕੰਪਲੀਟ ਬੰਪਰ ਵਾਲਾ ਕੰਮ ਆਪਣਾ। ਹੁਣ ਦੀਪੂ ਹਜੇ ਤੂੜੀ ਕਰਨੀ ਜਾ ਕੇ।
ਹੋਰ।
ਤੇ ਬਾਈ ਨੇ ਲੋਗੋ ਲਾਤਾ, ਪੇਂਟ ਇੱਕ ਦੋ ਦਿਨ ਰੁੱਕ ਕੇ ਕਰਾਵਾਂਗੇ। ਤੇ ਹੁਣ ਚੱਲਦੇ ਹਾਂ ਸਿੱਧਾ ਖੇਤ, ਤੂੜੀ ਮਸ਼ੀਨ ਪਾਉਣੀ ਹੁਣ ਤੂੜੀ ਵਾਲੀ। ਬਾਕੀ ਯਾਰ ਘੈਂਟ ਬਣਾਏ ਬੰਪਰ ਬਾਬੇ, thank you ਬਾਈ। ਜੇ ਕਿਸੇ ਨੇ ਬਣਾਉਣਾ ਬਾਈ ਕਰ ਲਿਓ ਕਨੈਕਟ, ਆ ਬਾਈ ਦਾ ਨੰਬਰ ਆ। ਗੋਪੀ ਛਾਹੜਾ। ਪਿਛਲੀ ਵੀਡੀਓ ਸਭ ਤੋਂ ਵੱਧ ਕਮੈਂਟ ਆਏ ਸੀ ਵੀ ਬੱਤੀ ਇੰਚ ਕਰਾਓ।
ਕਿੰਨਾ ਬਣ ਗਿਆ? ਸਾਢੇ ਤੇਤੀ ਹੋ ਗਿਆ।
ਨਹੀਂ, ਇੱਥੋਂ ਇੱਥੇ ਹੈ, ਇੱਥੋਂ ਇੱਥੋਂ ਇੱਥੇ।
ਤੇਤੀ ਇੰਚ ਲਾ ਲਾ, ਤੇਤੀ ਇੰਚ ਬਣ ਗਿਆ। ਲੈ ਵੀ ਮਿੱਤਰੋ, ਤੇਲ ਪਵਾ ਲਿਆ, ਹੁਣ ਚੱਲੇ ਸਿੱਧਾ ਚੱਲਦਾ ਖੇਤ। ਉਹ ਤੇਲ ਲਿਆ ਪਵਾ, ਹੁਣ ਚੱਲੇ ਆਪਾਂ ਖੇਤ, ਮਸ਼ੀਨ ਚਲਾਉਣੀ ਆ। ਮੁੰਡਿਓ ਆ ਗਏ ਖੇਤ।
ਅਸੀਂ ਸੁੱਖੇ ਖੇਤ ਸੀਗੇ।
ਬਹੁਤ ਟਾਈਮ ਬਾਅਦ ਚਲਾਉਣ ਲੱਗਿਆ ਅੱਜ ਤੂੜੀ ਵਾਲੀ। ਇੱਕ ਹੋਰ ਕਲੋਲ ਹੋ ਗਈ ਇਹਦਾ ਪੀਟੀਓ ਵਾਲਾ, ਉਹ ਵੀ ਖੋਲ ਰੱਖਿਆ ਸੀ ਨੇ, ਕਲੱਚ ਆ ਜਿਹੜਾ ਹੱਥ ਵਾਲਾ, ਉਹ ਵੀ ਖੋਲ ਕੇ ਘਰੇ ਰੱਖ ਰੱਖਿਆ, ਮਸਾਂ ਪੈਣਾ ਗੇਅਰ ਜਿਹਾ ਵੀ। ਉਧਰਲੇ ਪਾਸੇ ਚਲਾਵਾਂਗੇ, ਇਧਰੋਂ ਪੱਟ ਕੇ ਉਧਰਲੇ ਪਾਸੇ ਟਪਾ ਲਈਏ ਹੁਣ ਟਰੈਕਟਰ ਆਪਾਂ ਪਹਿਲਾਂ। ਆਹ ਮਸ਼ੀਨ ਲਈ ਸੀ ਅਸੀਂ ਨੇ ਪਹਿਲੀ ਵਾਰ ਬਾਬੇ, ਜਦੋਂ ਅਸੀਂ ਸੀਜ਼ਨ ਲਾਉਣ ਲੱਗੇ ਸੀ ਨਾ ਮਸ਼ੀਨਾਂ ਦਾ, ਪਹਿਲੀ ਵਾਰ ਆਹੀ ਪ੍ਰੀਤ ਟਰੈਕਟਰ ਤੇ ਇਹੀ ਚੱਲਦੀ ਸੀ।
ਹੂੰ
ਅਸੀਂ ਸਾਂਝੀ ਲਈ ਸੀ ਪਹਿਲੀ ਵਾਰ ਸਾਂਝੀ, ਇਹ ਫਿਰ ਇਹਨਾਂ ਨੇ ਰੱਖ ਲਈ ਸੀ, ਅਸੀਂ ਅਗਲੇ ਸਾਲ ਨਵੀਂ ਲਿਆਏ ਸੀ ਹੋਰ। ਤੇ ਇਹੀ ਮਸ਼ੀਨ ਅੱਜ ਪਹਿਲੀ ਵਾਰ ਚਲਾਉਣ ਲੱਗਿਆ ਆਪਾਂ ਆਪਣੇ ਟਰੈਕਟਰ ਦੇ ਮਗਰ। ਤਿੰਨ ਸੀਜ਼ਨ ਹੋ ਗਏ, ਆਪਾਂ ਸੀਜ਼ਨ ਹੀ ਨਹੀਂ ਲਾਏ, ਪਹਿਲਾਂ ਤਾਂ ਛੱਡ ਰੱਖਿਆ ਸੀ ਆਪਾਂ ਲਾਉਣੇ। ਇਹਨੂੰ ਦੇਣ ਦੇ ਦੋ ਚਾਰ ਗੇੜੇ, ਫਿਰ ਆਪਾਂ ਜ਼ਿਆਦਾ ਰੇਤਾ ਨਹੀਂ ਪੈਣਾ ਚਾਹੀਦਾ ਆਪਣੇ ਤੇ। ਅੱਜ ਐਤਕੀ ਤਾਂ ਟਰੈਕਟਰ ਵੀ ਹੋ ਗਿਆ ਯਾਰ, ਪਹਿਲਾਂ ਭੁੱਲ ਭਾਲੇ ਗਏ ਸੀ ਇਹ ਹਨਾ, ਵੀ ਪਾਉਣਾ ਹੀ ਪਾਉਣਾ ਹੀ ਭੁੱਲ ਗਏ ਸੀ, ਜਿਵੇਂ ਉਹ ਨਹੀਂ ਹੋ ਜਾਂਦਾ ਵੀ ਉਹ ਹੋ ਗਿਆ ਸੀ ਨਾ।
ਕਿੱਥੇ ਜਾਂਦੇ ਜਾਂਦੇ
ਆ ਦੇ ਲਾ ਦੋ ਗੇੜੇ ਤੂੰ, ਨਾਲੇ ਹੋਰ ਹੋ ਜੂ ਮਾੜਾ ਜਿਹਾ ਸਹੀ ਜਿਹਾ ਹੋ ਜੂ ਮੌਸਮ ਹਨਾ। ਕਾਹਤੋਂ ਭੱਜਦਾ? ਉਹ ਤੇਰੀ ਉਰਾਂ ਨੂੰ ਆ ਗਿਆ ਸਾਰਾ। ਪਹਿਲਾਂ ਉਧਰ ਹੋਰ ਡਰਾਈਵਰ ਲਿਆਂਦਾ ਇੱਕ, ਡਰਾਈਵਰ ਦੇਖ ਲਓ। ਸਾਡੇ ਵਾਲੇ ਤਾਂ ਐਡੇ ਐਡੇ ਕੀ ਸਿੱਖ ਜਾਂਦੇ ਨੇ ਟਰੈਕਟਰ, ਤਾਂ ਹੀ ਤਾਂ ਫਿਰ ਹੈਵੀ ਡਰਾਈਵਰ ਬਣ ਜਾਂਦੇ ਨੇ, ਐਡੇ ਐਡੇ ਕੀ ਸਿੱਖ ਜਾਂਦੇ ਟਰੈਕਟਰ, ਕਿਉਂ ਨਹੀਂ? ਕਿਉਂ?
ਸਾਡੇ ਤਾਂ ਮਾ ਐਡੇ ਐਡੇ ਕੇ ਬਣ ਜਾਣ ਡਰਾਈਵਰ, ਸਾਡੇ ਤਾਂ ਮਾ ਐਡੇ ਐਡੇ ਕੀ ਬਣ ਜਾਂਦੇ ਨੇ ਡਰਾਈਵਰ।
ਇਹ ਚੜਦਾ ਚੜਨਾ
ਐ ਨਹੀਂ ਗੇਅਰ ਲੱਭਦੇ ਉਹਦੇ, ਉਹਦੇ ਗੇਅਰ ਚੇਂਜ ਨਹੀਂ ਆ ਸਾਰੇ। ਹੈ ਬਰਾਬਰ ਪੈ ਜੂ ਇਹ ਚ ਤਾਂ ਤੇਰੇ ਵੀ ਪਾਣੀ ਪੈਣੀ ਆ। ਮੇਰਾ ਇਹ ਤਾਂ ਬਾਜਣ ਵਾਲੀ ਕਰਾਈ ਹੋਈ ਆ ਮਾੜੀ ਜੀ।
ਆਹ ਕੱਢ ਲਾ।
ਆਉਣੀ ਨਹੀਂ ਇਹਦਾ ਢਾਈ ਉਹ ਕੱਢ ਲਾ, ਰੋਕ ਜਾ ਜਾਂਦੇ ਫੜ ਕੇ ਅੱਗੇ ਨੂੰ ਕਰ। ਇਹ ਹੈਵੀ ਚੀਜ਼ਾਂ ਨੇ, ਹਰ ਇੱਕ ਨਾਲ ਸਾਈਡ ਨਹੀਂ ਚੀਜ਼ਾਂ। ਉਹਦਾ ਢਾਈ ਇੰਚੀ ਆ, ਬਾਜਣ ਵਾਲੀ ਕਰਾਈ ਹੋਈ ਆ। ਉਹ ਹੁਣ ਪਹਿਲਾਂ ਲੋਟ ਹੋ ਜਾਣਾ। ਇਹਦਾ ਉਹ ਅੱਗੇ ਕਰਨਾ ਆ ਡੈਕ ਲੱਗਿਆ ਨਾ, ਦੂਸਰਾ ਹੁਣ ਹੁੰਦਾ ਗੇਅਰ ਹੁੰਦਾ ਆਈ ਕੌਣ ਆਦੀਆਂ
ਮੈਂ ਇਹਦਾ ਧੁੰਦ ਜੇ ਬਣਾ ਖਿੱਚ ਲੈ ਦੀ ਕੋਈ ਪਤਾ ਨਹੀਂ ਹੁੰਦਾ।
ਇਹਦਾ ਉਹ ਪੈ ਜਾਣਾ
ਸਾਡੇ ਕਰਦੇ
ਅੱਗੇ ਕਰ
ਅੱਗੇ ਕਰ।
ਮਾ ਹੱਥ ਜਨਾ ਮਾਰ ਹਵਾ ਮੈਂ ਤਾਂ ਹੱਥ ਨਾ ਦੇ ਕੋਈ ਮੋਟਰ ਕਰ ਲਾ।
ਇਹ ਕੰਮ ਦਾ ਕਰਦਾ
ਇਹਦੇ ਕ੍ਰੋਸ ਕਰਨਾ ਕਿ ਵਿੱਚ ਇਹਦੇ
ਉਹਦਾ ਵਾਟਰ ਗਿਆ ਉਹਦਾ ਉਹ।
ਬੰਦ ਕਰਕੇ ਸਟਾਰਟ ਨਹੀਂ ਹੋ ਜੂਗਾ ਓਏ? ਬੰਦ ਕਰਕੇ ਪਾ ਕੇ ਦੇਖਾਂ।
ਹੋ ਜੂਗਾ ਹੁਣ ਨੂੰ ਕੀ ਆ, ਖਾਲੀ ਦਾ ਮਸ਼ੀਨ ਹੈ।
ਉਹ ਆ ਇਹਦਾ ਕਲੱਚ ਉਹ ਕਰ ਰੱਖਿਆ, ਖੋਲ ਰੱਖਿਆ। ਪੀਟੀ ਵਾਲਾ ਕਲੱਚ ਨਹੀਂ ਦੱਬਦਾ, ਪੀਟੀਓ ਦਾ ਕਹਿਣਾ ਵੀ ਸਟਾਰਟ ਹੋ ਜੂ।
ਹੋ ਜੂਗਾ।
ਪੱਕੀ ਗੱਲ ਆ।
ਉਹ ਕਰ, ਰੇਸ ਕਰ ਥੋੜੀ ਜਿਹੀ ਰੇਸ।
ਪਾਤਾ ਜਾਂ ਕਿੱਥੇ ਹੋਏ ਪਾਤਾ ਜਾਂ
ਕੀ ਚਾਹੀਦਾ?
ਫੋਟੋ ਲੈ ਲਓ ਉਹਦੇ ਵਾਲੇ ਚ
ਆਹ ਤਾਂ ਗੇੜਾ ਤਾਂ
ਉਹ ਤਿੰਨ ਚਾਰ ਸਾਲ ਹੋ ਗਏ ਚਲਾਈ ਸੀ, ਉਹਦੇ ਵਾਲੇ ਚ ਨਹੀਂ ਹੁੰਦਾ ਨਹੀਂ ਹੋਰ।
ਦੂਜੇ 'ਚ ਚੱਲ ਰਿਹਾ, ਦੂਜੇ 'ਚ ਦੂਜੇ 'ਚ ਚੱਲ ਰਿਹਾ ਮੁੰਡਿਓ। ਕਰੋ ਚੈੱਕ ਤੋਰਾ ਮਸ਼ੀਨ ਦਾ। ਜਾਂਦੀ ਆ ਬਾਠਾ ਵੜਦੀ ਉਹੀ ਥੋੜੀ Mustang ਕਹਿੰਦੇ ਨੇ ਇਹਨੂੰ, ਤੇ ਗੱਲ ਦੀ ਕਹਿੰਦੇ ਨੇ। ਹਾਂ ਕਾਕੇ, ਹਾਂ ਬਸ ਬਣ ਗਈ ਵੀਡੀਓ ਤਾਂ, ਤੁਰਦੇ ਸੀ। ਆ ਜਾਂਗੇ, ਕਾਤੇ ਆਵਾਂ? ਚੱਲ ਆਉਣੇ ਆ। ਹੈ ਸੋਡਾ ਲੈਣ ਚੰਗਾ, ਓਕੇ।
ਰੇਸ ਖਿੱਚ ਥੋੜੀ ਜੀ, ਰੇਸ।
ਰੇਸ ਲੈ ਬਈ ਟਰਾਲੀ ਭਰਤੀ, ਤਿੰਨ ਆ ਕਿਹੜੇ ਦਿੱਤੇ ਨੇ ਬਸ ਚਾਰ ਕਾ। ਟਰਾਲੀ ਭਰਤੀ ਦੇਖੋ, ਕਰੋ ਚੈੱਕ।
ਕਿਹੜੇ ਦਿਨ ਆਈ ਸੀ ਟਰਾਲੀ ਭਰਤੀ ਜਦੀ, ਠੀਕ ਆ? ਕਿੰਨੇ ਟਾਈਮ ਭਰ ਗਈ ਓਏ?
ਭਰਤੀ
ਭਾਈ ਟਾਈਮ ਨਹੀਂ ਦੇਖਿਆ।
ਟਾਈਮ ਨਹੀਂ ਦੇਖਿਆ, ਟਾਈਮ ਵੀਡੀਓ 'ਚ ਪਤਾ ਲੱਗ ਜਾਣਾ।
ਟਾਈਮ ਵੀਡੀਓ 'ਚ ਪਤਾ ਚੱਲ ਜੂਗਾ।
ਬਾਕੀ ਉਰੇ ਆ ਕੇ ਪਤਾ ਲੱਗਿਆ ਵੀ ਕਲੱਚ ਖੋਲ ਰੱਖਿਆ, ਕਲੋਲੇ ਹੋ ਗਈ ਸੀ। ਇੱਕ ਦਿਨ ਪਹਿਲਾਂ ਬਣ ਗਈ ਸੀ, ਮੋਹਾਲੀ ਬਾਗੇ ਰੂਟਾ ਫੀਟਰ ਲੈ ਨਾ ਵੀ ਉੱਥੇ ਚਲਾਉਣਾ ਸੀ ਉੱਥੇ ਸੁਪਰ ਸੀਡਰ ਦੇ।
ਹਾਂ
ਉਹ ਰਾਤ ਪਟਿਆਲੇ ਜਾ ਕੇ ਪਤਾ ਲੱਗਿਆ ਵੀ ਕਲੱਚ ਦਾ ਘਰੇ ਪਿਆ ਖੁੱਲਿਆ।
ਹੂੰ ਹੂੰ
ਉੱਥੇ ਵੀ ਅਸੀਂ ਸਾਰਿਆ, ਅੱਜ ਵੀ ਅਸੀਂ ਸਾਰਿਆ, ਪਰ ਪੈ ਜਾਂਦਾ ਜਾਣੀ ਕਿ ਅੱਜ ਤਾਂ ਧੱਕੇ ਨਾਲ ਸਟਾਰਟ ਹੋਇਆ, ਉਦਾਂ ਨਹੀਂ ਪੈ ਜਾਂਦਾ, ਰੂਟਾ ਫੀਟਰ ਤੇ ਪੈ ਜਾਂਦਾ, ਇਹ ਨਹੀਂ ਪਿਆ।
ਉਹ ਹੋਗਾ ਜ਼ੋਰ ਨਾਲ ਘੁੰਮ।
ਲੈ ਵੀ ਮਿੱਤਰੋ, ਤਿੰਨ ਸਾਲ ਬਾਅਦੋਂ ਪਾਈ ਆ ਮੈਨੂੰ ਲੱਗਦਾ ਅੱਧ ਤੇ ਆਹ ਮਸ਼ੀਨ ਲਈ ਸੀ ਆਪਾਂ ਨੇ ਪਹਿਲਾਂ ਨਾ, ਸਭ ਤੋਂ ਪਹਿਲਾਂ ਪਹਿਲਾ ਸੀਜ਼ਨ ਆਹ ਮਸ਼ੀਨ ਨਾਲ ਲਾਇਆ ਸੀ ਆ ਪਹਿਲੀ ਵਾਰ।
ਹਾਂ ਹਾਂ, ਉਹੀ ਹੈ।
ਹੁਣ ਟਰੈਕਟਰ ਆਇਆ ਲਵਾਈ ਆ।
ਤਿੰਨ ਚਾਰ ਦਿਨ ਹੋ ਗਏ ਮੈਂ ਵੀ ਨਹੀਂ ਲਾਇਆ ਪਾਇਆ। ਇਹ ਵੀ ਕਹਿੰਦਾ ਹੁਣ ਮੈਂ ਮੇਰੀ ਇਹ ਵੀ ਓਏ ਟਰੈਕਟਰ ਵੀ ਕਹਿੰਦਾ ਨਾ ਮੇਰੇ ਘਰ ਵਾਲੀ ਕਿੱਥੇ ਜਾ ਰਹੀ ਆ। ਹੁਣ ਤਿੰਨ ਸਾਲ ਬਾਅਦ ਆਈ ਆ, ਰੁੱਸੀ ਹੋਈ ਸੀ। ਉਹ ਵੱਡਾ ਬੰਦਾ ਆ ਗਿਆ ਸਾਡੇ ਪਿੰਡ ਦਾ।
ਐਡਾ ਕੁ ਬੰਦਾ, ਐਡਾ ਕੁ ਬੰਦਾ।
ਵੱਡਾ ਇਹ ਗੇੜ ਕਰੋ ਪ੍ਰੀਤ ਜਾਂਦਾ ਕਰ ਲਿਆ ਐਕਸਚੇਂਜ ਟਰੈਕਟਰ। ਇੱਕ ਟਰਾਲੀ ਮੈਂ ਭਰਤੀ ਉਧਰੋਂ ਪ੍ਰੀਤ ਤੇ ਇਧਰੋਂ ਟਰਾਲੀ ਦਾ ਫੁੱਲ ਕਰਤੀ। ਟਰੈਕਟਰ ਹੁਣ ਆਪਾਂ ਲੱਗਿਆ ਕੱਢਣਾ, ਆਪਾਂ ਬਣਾ ਲਈਆਂ ਰੀਲਾਂ ਰੂਲਾਂ। ਆਓ ਤੇ ਬੈਠਦੇ ਆ ਸ਼ੌਂਚ। ਕੀ ਹੋਇਆ? ਦੰਦੀ ਦੰਦੀ ਵੱਢ ਲਈ ਓਏ। ਇਹ ਸਭ ਤੋਂ ਭੈੜੀ ਚੀਜ਼ ਆ,
ਗੱਪ ਤੇ ਵੱਜਦਾ ਇਹ ਹੁਣ ਕੀ ਲੋੜ।
ਇਹ ਬਹੁਤ ਕੁੱਤੀ ਚੀਜ਼ ਆ। ਡਰਾਵਲ ਵੀ ਆਪਣੇ ਵਾਲੀ ਪਾਣੀ ਪੈਣੀ ਆ। ਕਹਿੰਦੀ ਪੂ ਬਣੀਆਂ ਰੀਲਾਂ ਰੂਲਾਂ ਘੈਂਟ ਘੈਂਟ ਬਣ ਗਈਆਂ।
ਰੀਲ ਦਾ ਘੈਂਟ ਬਣ
ਲੈ ਬਾਬੇ ਆਪਾਂ ਕੱਢਤਾ ਟਰੈਕਟਰ।
ਧੂਆਂ ਦਾ ਨਿਕਲ ਗਿਆ ਫਿਰ ਘੈਂਟ ਬਣ ਗਿਆ।
ਤੂੰ ਆਦਾ ਅਲਗ ਲੈਣਾ ਸੁੱਕਾ ਲਾਇਆ ਹੋਇਆ ਨਾ, ਉਹ ਮੂਹਰੋਂ ਬੰਦ ਹੋ ਗਿਆ ਤਾਂ ਕਰਕੇ। ਅੱਛਾ ਤੇਰਾ ਤੇਰਾ ਧੂੰਆਂ ਨਿਕਲ ਗਿਆ।
ਆਪਣਾ ਨਿਕਲ ਗਿਆ
ਓਕੇ ਓਕੇ, ਮਾਹ ਦਾ ਟਰੈਕਟਰ ਦਾ ਕਹਿਣਾ ਘੁੰਮਦਾ ਸਾਡੇ ਕੋਲ ਹੈ ਨਹੀਂ ਹੁਣ, ਮੀਂਹ ਉੱਪਰੋਂ ਆਉਣ ਵਾਲਾ ਹੋ ਰਿਹਾ।
ਨਾ ਨਾ ਟਰੈਕਟਰ ਦਾ।
ਉਹ ਖੜਾ ਰਹੀਆਂ ਦੇਖਾ ਜਿੱਦਾਂ ਡਰਾਈਵਰ ਬਣਾਉਣ ਤੇ ਲੱਗੇ ਹੋਏ ਆ, ਜਵਾਕਾਂ ਨੂੰ ਡਰਾਈਵਰ ਬਣਾ ਰਹੇ ਆ। ਆਇਆ ਉਧਰ ਤਿੰਨ ਜਣੇ ਖੜੇ, ਕਈ ਜਣੇ ਵਿਹਲੇ ਖੜੇ ਨੇ, ਕੰਮ ਤਾਂ ਹੁਣ ਸਾਡੇ ਕੋਲ ਰਹੇ ਨਹੀਂ। ਉਹ ਖੜੀ ਆ ਵਿਹਲੀ, ਇੱਕ ਟਰਾਲੀ ਭਰ ਕੇ ਦੇਤੀ, ਮੁੜ ਕੇ ਨਾ ਉਹ ਲਾਉਣ ਜਾ ਰਿਹਾ, ਉਹ ਵੀ ਸਵਾਦ ਲੈ ਰਿਹਾ, ਉਹ ਵੀ ਦੇਖ ਰਿਹਾ, ਤੇ ਇੱਧਰ ਅਸੀਂ ਡਰਾਈਵਰ ਬਣਾ ਰਹੇ ਇਹਨੂੰ। ਚਲੋ ਵੀ ਮਿੱਤਰੋ, ਅੱਜ ਦੇ ਬਲੌਗ ਦਾ ਦਾ ਐਂਡ, ਤੇ ਮਿਲਦੇ ਆ ਅਗਲੇ ਬਲੌਗ 'ਚ, ਫਿਰ ਕਰਦੇ ਆ ਹੋਰ ਮੋਡੀਫਿਕੇਸ਼ਨ। ਬੰਪਰ ਓਕੇ ਰਿਪੋਰਟਾਂ, ਬੰਪਰ ਲਵਾ ਕੇ ਸਿੱਧਾ ਅਸੀਂ ਆ ਗਏ ਸੀ ਖੇਤ। ਸੁਖਰਾਜ ਕੋਲੇ ਇਹਨੂੰ ਪਹਿਲਾਂ ਹੀ ਫੋਨ ਕਰਿਆ ਸੀ ਵੀ ਜਦੋਂ ਆਪਣੇ ਵਾਲੇ ਖੇਤ ਜਾਏਗਾ ਫਿਰ ਫੋਨ ਕਰਤੀ, ਇਹਨੇ ਫੋਨ ਕਰਤਾ, ਅਸੀਂ ਸਿੱਧਾ ਉਰੀ ਆ ਗਏ ਬੰਪਰ ਲਵਾ ਕੇ। ਸੁੱਕੇ ਬੰਪਰ ਘੈਂਟ ਲੱਗਦਾ ਕਿਵੇਂ ਆ?
ਐਨ ਸਿਰਾ ਸਿਰਾ।
ਠੀਕ, ਜ਼ਿਆਦਾ ਲੈਂਥ ਉਹਦਾ ਨਹੀਂ ਹੈਗਾ, ਲੰਬਾ ਤਾਂ ਨਹੀਂ?
ਨਾ ਨਾ ਪੂਰਾ ਨਾ, ਵਧੀਆ ਨਾ ਪੂਰਾ।
ਓਕੇ ਆ। ਹੁਣ ਆਪਾਂ ਉਹਦਾ ਵੀ ਚੇਂਜ ਕਰਨਾ ਪ੍ਰੀਤ ਦਾ, ਠੀਕ ਆ?
ਲਵਾਵਾਂਗੇ ਬਸ ਸੀਜ਼ਨ ਤੋਂ ਬਾਅਦ।
ਬਸ ਸੀਜ਼ਨ ਤੋਂ ਬਾਅਦ ਉਹਦੇ ਵਾਲਾ ਵੀ ਚੇਂਜ ਕਰਨਾ, ਬਾਕੀ ਆਪਾਂ ਵੀ ਹੋਰ ਮੋਡੀਫਿਕੇਸ਼ਨ ਕਰਨੀ ਆ। ਤੇ ਹੁਣ ਚੱਲਦੇ ਆ ਘਰ ਨੂੰ ਤੇ ਨਹਾਉਣੇ ਜਾ ਕੇ ਜਾ ਕੇ। ਤਿੰਨ ਸਾਲਾਂ ਬਾਅਦੋਂ ਅੱਜ ਤੂੜੀ ਦੀ ਰੀਣ ਚ ਲਿਬੜੇ ਆ। ਟਰੈਕਟਰ ਵੀ ਕਹਿੰਦਾ ਹੁਣ ਮੇਰੀ ਬਹੂ ਰੁੱਸ ਕੇ ਜਾ ਰਹੀ ਸੀ, ਤਿੰਨ ਸਾਲ ਬਾਅਦੋਂ ਆਈ ਆ। ਤਿੰਨ ਸਾਲ ਹੋ ਗਏ ਇਹ ਟਰੈਕਟਰ ਮਗਰ ਆਪਾਂ ਮਸ਼ੀਨ ਨਹੀਂ ਪਾਈ ਸੀ, ਅੱਜ ਪਹਿਲੀ ਵਾਰ ਪਾਈ ਆ ਤਿੰਨ ਸਾਲਾਂ ਬਾਅਦ। ਚਲੋ ਓਕੇ ਬਾਏ ਮਿੱਤਰੋ, ਲਵ you, bye bye.
ਲੈ ਵੀ ਮੁੰਡਿਓ, ਆਪਾਂ ਇਹਨਾਂ ਸਪਿਨਰਾਂ ਦੇ ਵਿੱਚੋਂ ਇੱਕ ਸਪਿਨਰਾਂ ਦਾ ਸੈੱਟ ਆ ਜਿਹੜਾ ਗਿਵ ਅਵੇ ਕਰਾਂਗੇ। ਗਿਵ ਅਵੇ 'ਚ ਪਾਰਟੀਸਪੇਟ ਲਈ ਕਰਨ ਕਰਨਾ ਕੀ ਆ ਸੋਨੇ, ਇੱਕ ਤਾਂ ਆਪਣੀ ਹਰ ਇੱਕ ਵੀਡੀਓ ਦੇਖਣੀ ਆ, ਲਾਈਕ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ WhatsApp ਗਰੁੱਪਾਂ 'ਚ ਤੇ ਸਾਰੇ ਯਾਰਾਂ ਦੋਸਤਾਂ ਕੋਲ ਆਪਣੀ ਵੀਡੀਓ ਨੂੰ ਸ਼ੇਅਰ ਕਰਨਾ। ਤੇ ਆਪਾਂ ਕਿਸੇ ਵੀ ਵੀਡੀਓ ਦੇ ਵਿੱਚ ਕਿਸੇ ਵੀ ਟਰੈਕਟਰ ਦੇ ਸਪਿਨਰ ਹਨਾ, ਜਿਹੜਾ ਵੀ ਟਰੈਕਟਰ ਅਗਲੇ ਕੋਲ ਹੋਇਆ ਉਹ ਸਪਿਨਰ ਆਪਾਂ ਬਾਈ ਨੂੰ ਦੇ ਦਾਂਗੇ। ਆਪਾਂ ਗਿਵ ਅਵੇ ਕਰਨਾ, ਕਿਸੇ ਵੀ ਵੀਡੀਓ ਦੇ ਵਿੱਚ ਆਪਾਂ ਗਿਵ ਅਵੇ ਕਰ ਸਕਦੇ ਹਾਂ। ਵੀਡੀਓ ਰੈਗੂਲਰ ਦੇਖਣੀਆਂ ਨੇ ਤੁਹਾਨੇ, ਠੀਕ ਆ। ਤੇ ਜੇ ਕਿਸੇ ਕੋਲ ਟਰੈਕਟਰ ਨਹੀਂ ਹੈਗਾ ਤਾਂ ਇਹਦੀ ਕੀਮਤ ਦੇ ਬਣਦੇ ਆਪਾਂ ਪੈਸੇ ਦੇ ਦਾਂਗੇ, ਠੀਕ ਆ। ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਠੀਕ ਆ। ਕਿਸੇ ਵੀ ਵੀਡੀਓ ਦੇ ਵਿੱਚ ਆਪਾਂ ਦੱਸ ਸਕਦੇ ਹਾਂ ਵੀ ਆਹ ਵੀਡੀਓ ਦੇ ਵਿੱਚ ਆਪਾਂ ਜਿਹੜਾ ਆਪਾਂ ਗਿਵ ਅਵੇ ਕਰਨ ਲੱਗੇ ਹਾਂ, ਠੀਕ ਆ। ਰੈਗੂਲਰ ਤੁਸੀਂ ਬਲੌਗ ਦੇਖਿਓ। ਹੁਣ ਇਹ ਸਪਿਨਰ ਨੇ ਘੁੰਮਦੇ ਰਾਊਂਡ ਕਰਦੇ ਨੇ, ਦੇਖੋ ਇਹ ਗਿਵ ਅਵੇ ਕਰਨੇ ਨੇ ਆਪਾਂ ਨੇ।